ਦੇਖੋ ਅੱਜ ਤੁਹਾਨੂੰ ਜਿਹੜੇ ਮਸਲੇ ਨੇ ਤਕਲੀਫ ਦਿੱਤੀ ਆ ਉਹ ਮਸਲਾ ਬੜਾ ਗੰਭੀਰ ਆ ਇੱਕ ਕਾਫੀ ਦਿਨ ਦਾ ਮਸਲਾ ਚੱਲ ਰਿਹਾ ਜੀ ਐਮਰਜੈਂਸੀ ਫਿਲਮ ਆ ਜਿਹੜੀ ਉਹ ਐਮਰਜੈਂਸੀ ਫਿਲਮ 'ਚ ਇਤਰਾਜ਼ਯੋਗ ਕਮੈਂਟਸ ਨੇ ਸੰਜਰਨੈਲ ਸਿੰਘ ਉਹਨਾਂ ਬਾਰੇ ਤੇ ਸੰਤ ਭਿੰਡਰਿਆਂ ਵਾਲਿਆਂ ਵਾਲੇ ਤੇ ਸਿੱਖਾਂ ਬਾਰੇ ਅਦਾਲਤਾਂ 'ਚ ਵੀ ਗਿਆ ਮਸਲਾ ਸੈਂਸਰ ਬੋਰਡ ਨੇ ਮਨਜ਼ੂਰੀ ਰੋਕੀ ਹੋਈ ਆ ਐਕਚੁਅਲੀ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਹੈ ਜਿਹੜੀ ਕੰਗਨਾ ਰਾਉਤ ਹੈ ਉਹ ਵੈਸਟਰਨ ટ્રਸਟ ਜਿਹੜੀ ਐਂਟੀ ਸਿੱਖ ਫੋਰਸਿਜ਼ ਨੇ ਐਂਟੀ ਸਿੱਖ ਫੋਰਸਿਜ਼ ਨੇ ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ ਐਮਰਜੈਂਸੀ ਕਾਜੀਤੀ ਸੀਗੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਹਰੇ ਨਾਤਾ ਡੇਰੇ ਦੇ ਮੁਖੀ ਬਣੇ ਸੀ ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ ਉਸ ਵੇਲੇ ਦੰਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਭਿੰਡਰਵਾਲੇ ਸੀ ਐਮਰਜੈਂਸੀ ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ ਉਦੋਂ ਬਾਅਦ 25-30 ਨੌਜਵਾਨਾਂ ਦੇ ਹੱਥ ਬੰਦੂਕਾ ਵੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ ਮੈਂ ਸਮਝਦਾ ਇੱਕੋ ਕੰਮ ਤੰਗਨਾਰ ਲੋਕ ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ ਟੈਰਰਿਸਟ ਦਿਖਾਇਆ ਜਾਵੇ ਤੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਨੂੰ ਖਾਲਿਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾਤਾ ਕੰਗਨਾ ਰਣੌਜੀ ਉਦੋਂ ਪੈਦਾ ਹੋਇਆ ਜਦ ਐਮਰਜੈਂਸੀ ਲੱਗੀ। ਨਾ ਉਹਨਾਂ ਨੂੰ ਤੱਥ ਆ ਪਤਾ ਨੇ। ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ ਜਿਹੜੀਆਂ ਫੋਰਸਸ ਇਜ਼ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਇਹ ਉਹਨਾਂ ਦੀ ਖੇਡ ਹੈ। ਕਿਵੇਂ ਖੇਡ ਹੈ? ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ ਸਰਕਾਰ ਨੇ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਚਾਦੋਵਾਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿੱਲਦੀ ਲਖੀ ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ ਸਭ ਤੋਂ ਪਹਿਲਾਂ ਹਮਲਾ ਇੰਦਰਾ ਗਾਂਧੀ ਨੇ ਕੀਤਾ ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ 'ਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਡ ਪਿਉਨੀ ਜੱਜੇਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ ਐਨਰੇ ਨੂੰ ਚੀਫ ਜਸਟਿਸ ਬਣਾਇਆ। ਉਦੋਂ ਬਾਅਦ ਆਜੋ ਐਮਰਜੈਂਸੀ ਦੇ ਗੱਲ। ਜਦ ਐਮਰਜੈਂਸੀ ਲੱਗੀ ਤਾਂ ਐਮਰਜੈਂਸੀ ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ। ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਉਲਟ ਇੱਕ ਬੁਰਕੀ ਛੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ ਦਿੱਲੀ ਸਾਨੂੰ ਕਰ ਦਿਓ ਤੁਸੀਂ ਚੁੱਪ ਕਰਕੇ ਬੈਠੋ ਪਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜਥਾ 7 ਜੁਲਾਈ 1975 ਨੂੰ ਗ੍ਰਿਫਤਾਰੀ ਲਈ ਐਮਰਜੈਂਸੀ ਦੇ ਉਲਟਵਾ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਚ ਦੀਰੇ ਵਿੱਚ ਜੱਥੇ ਦਾ ਟੋੜਾ ਤੋੜ ਸਾਹਿਬ ਤਲਵੰਡੀ ਸਾਹਿਬ ਸਾਰੇ ਸੀਨੀਅਰ ਲੀਡਰ ਸ਼ਾਮਿਲ ਸਨ ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਆ ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾ ਕੇ ਬਚਾਉਣ ਲਈ ਇਹ 1 ਮਾਰਚ 1977 ਨੂੰ ਐਮਰਜੈਂਸੀ ਹਟਾਈ ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ ਅਡਵਾਨੀ ਜੀ ਰਹੇ ਬਾਜਪੀ ਸਾਹਿਬ ਰਹੇ জর্জ ਫਰਨਾਂਡੇਸ ਵਰਗੇ ਰਹੇ ਸੋਸ਼ਲਿਸਟ ਰਹੇ ਹੋਰ ਦੂਸਰੇ ਰਹੇ ਕਈ ਪਾਰਟੀਆਂ ਦੇ ਲੀਡਰ ਪ੍ਰੋਲ ਤੇ ਵੀ ਆਏ ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ ਪਰ ਸ਼ਰੋਮਣੀ ਅਕਾਲੀ ਦਲ ਵਾਅਦੇ ਕੀ ਇਸ ਤਰ੍ਹਾਂ ਦੀ ਜਮਾਤ ਸੀ ਛੀਨੇ ਕਿ ਆ ਕਿ ਇਹ ਮਨੁੱਖੀ ਹੱਤਾਂ ਦੇ ਅਧਿਕਾਰ ਤੇ ਛਾਪਾ ਪ੍ਰੈਸ ਦੀ ਆਜ਼ਾਦੀ ਦੇ ਛਾਪਾ ਬੋਲਣ ਦੇ ਅਧਿਕਾਰ ਤੇ ਛਾਪਾ ਅਸੀਂ ਇਹ ਪਰਵਾਣ ਨਹੀਂ ਕਰਾਂਗੇ ਪਰ ਅਫਸੋਸ ਹੈ ਕੰਗਰਾ ਜੀ ਆਪਣੀ ਫਿਲਮ 'ਚ ਐਮਰਜੈਂਸੀ ਦੀ ਕਹਾਣੀ ਹੋਈ ਅਧੂਰੀ ਹੈ ਜਿੰਨਾ ਚਿਰ ਐਮਰਜੈਂਸੀ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ 19 ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਠ ਨਾ ਬਣਾਇਆ ਜਾਵੇ ਪਰ ਅਫਸੋਸ ਕੰਗਰਾ ਜੀ ਕੀ ਕਰਦੇ ਪਏ ਨੇ ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਤਰਚਾਂ ਕੱਲ ਐਮਰਜੈਂਸੀ ਦੀ ਚੱਲ ਰਹੀ ਹੈ ਉਹ ਖਾਲਿਸਤਾਨ ਬਣਾ ਰਹੀ ਹੈ ਕਿਉਂ ਸਿੱਖਾਂ ਨੂੰ ਇੰਟੀណੈਸ਼ਨਲ ਪੇਟ ਕਰ ਲਈ ਇਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਇਹਨਾਂ ਵੱਲੋਂ ਦਿੱਤੀਆਂ ਜਿਹੜੀਆਂ ਦੇਸ਼ ਨੂੰ ਦੀ ਆਜ਼ਾਦੀ ਨੂੰ ਬਚਾਉਣ ਲਈ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਿਸਤਾਨੀ ਦੱਸਦੇ ਮੈਂ ਰਾਤ ਵੀ ਕਿਹਾ ਮੈਂ ਅੱਜ ਵੀ ਕਹਿਣਾ ਸੰਤ ਜਰਨੈਲ ਸਿੰਘ ਪਿੰਡਰਾ ਵਾਲਿਆਂ ਨੇ ਕਦੇ ਵੀ ਖਾਲਿਸਤਾਨੀ ਨਹੀਂ ਸੀ ਮੰਗਿਆ ਸ਼ਰੋਮਣੀ ਅਕਾਲੀ ਦਲ ਵਾਂਗੂ ਉਹ ਵੀ ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ ਆਨੰਦਪੁਰ ਦਾ ਮਤਾ ਸੀ ਪਰ ਹਾਂ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਜੇ ਕੋਈ ਸਾਡੀ ਝੋਲੀ ਪਾਉ ਅਸੀਂ ਨਾ ਨਹੀਂ ਕਹਿੰਦੇ ਪਰ ਕੰਗਨਾ ਰਣੌਜੀ ਨੇ ਜਿਹੜੀ ਉਹਨਾਂ ਦੀ ਟ੍ਰੇਲਰ ਆਇਆ 2 ਮਿੰਟ ਤੇ ਤਕਰੀਬਨ 48 ਸੈਕਿੰਡ ਦਾ ਉਹ ਟ੍ਰੇਲਰ ਹੈ 2 ਮਿੰਟ ਤੇ 30 ਸੈਕਿੰਡ ਬਾਅਦ ਉਹ ਟ੍ਰੇਲਰ ਵਿੱਚ ਜਿਹੜੀ ਫੋਟੋ ਦਿਖਾਉਂਦੇ ਆ ਸੰਜਰਨੈਲ ਸਿੰਘ ਉਹਨਾਂ ਦੀ ਇੱਕ ਝੂਠੀ ਕਹਾਣੀ ਇੱਕ ਫਿਕਸ਼ਨ ਬਣਾ ਕੇ ਕਿਸੇ ਕਾਂਗਰਸੀ ਨਾਲ ਗੱਲ ਹੁੰਦੀ ਕਿ ਕਾਂਗਰਸੀ ਕਹਿੰਦਾ ਸੰਤ ਪੁੱਛਦਾ ਉਹਨੂੰ ਕਿ ਤੁਸੀਂ ਚਾਹੁੰਦੇ ਹੋ ਕਹਿੰਦੇ ਅਸੀਂ ਚਾਹੁੰਦੇ ਹਾਂ ਵੋਟਾਂ ਤੇ ਫੇਰ ਕਾਂਗਰਸੀ ਸੰਤਾ ਨੂੰ ਪੁੱਛਦਾ ਤੁਸੀਂ ਕੀ ਚਾਹੁੰਦੇ ਹੋ ਕਹਿੰਦੇ ਖਾਲਿਸਤਾਨ ਉਦੋਂ ਬਾਅਦ ਉਹ ਟ੍ਰੇਲਰ ਵਿੱਚ ਧੜ ਧੜ ਧਗੜ ਧਗੜ ਕਰਕੇ 25 ਬੰਦਿਆਂ ਦੇ ਹੱਥ ਏਕੇ 47 ਫੜਾ ਕੇ ਬੇਗੁਨਾਹ ਨੂੰ ਮਾਰਦੇ ਦਿਖਾਇਆ ਮੈਂ ਇਹ ਕਹਿੰਦਾ ਕਿ ਇਹ ਪਿਕਚਰ ਇੱਕ ਗਿਣੀ ਮਿਤੀ ਸਾਜ਼ਿਸ਼ ਦਾ ਹਿੱਸਾ ਹੈ ਜਿਹੜੀ ਸਾਜ਼ਿਸ਼ ਪੰਜਾਬ ਨੂੰ ਬਦਨਾਮ ਕਰਨ ਲਈ ਸਿੱਖਾਂ ਨੂੰ ਬਦਨਾਮ ਕਰਨ ਲਈ ਸਿੱਖਾਂ ਨੂੰ ਪਹਿਲਾ ਨੰਬਰ ਸ਼ਹਿਰੀ ਦਾ ਮਾਣ ਨਾ ਦੇਣ ਵਾਲੀ ਸੋਚ ਦਾ ਇਹ ਤਰੀਕਾ ਹੈ ਕੋਈ ਵੀ ਐਮਰਜੈਂਸੀ ਦੀ ਫਿਲਮ ਜਿਹੜੀ ਇਤਿਹਾਸ ਨੂੰ ਭੰਨ ਕੇ ਬਣੂਗੀ ਉਹਨੂੰ ਸ਼੍ਰੋਮਣੀ ਅਕਾਲੀ ਦਰਬਾਰ ਕਦੇ ਪਰਵਾਨ ਨਹੀਂ ਕਰੂਗਾ ਜੇ ਕੋਈ ਵੀ ਮੋਰਚਾ ਪੀਸਫੁਲ ਰਿਹਾ ਸਾਰੇ 19 ਮਹੀਨਿਆਂ ਦੇ ਦੌਰਾਨ ਇੱਕ ਦਿਨ ਵੀ ਕਿਸੇ emergancy ਦੇ ਖਿਲਾਫ ਲੱਗੇ ਮੋਰਚੇ ਵਿੱਚ ਕੋਈ ਵਾਇਲੈਂਸ ਨਹੀਂ ਹੋਈ ਤੇ ਉਹ ਗੋਲੀਆਂ ਚੱਲੀਆਂ ਦਿਖਾਉਂਦੇ ਨੇ ਹੁਣ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਦਾ ਕਿ ਜਿਹੜੇ ਮੋਰਚੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਨੇ ਨਾਲ ਗ੍ਰਿਫਤਾਰੀਆਂ ਦਿੱਤੀਆਂ ਅਕਾਲੀ ਦਲ ਨਾਲ ਉਹਨਾਂ ਦਾ ਤਾਂ ਜ਼ਿਕਰ ਕੋਈ ਨਹੀਂ ਸਤ ਜਮੈਲ ਸਿੰਘ ਉਹਣੀ ਨੇ ਸੇਵਾ ਸੰਭਾਲੀ ਹੈ ਸਨ 77 ਜਾ ਕੇ ਸਤੰਬਰ ਚ ਅਗਸਤ ਵਿੱਚ ਸੰਤ ਕਰਤਾਰ ਸਿੰਘ ਉਹਣੀ ਕਿਵੜਾ ਛੱਡ ਗਏ ਨੇ 21 ਅਗਸਤ ਨੂੰ ਉਹਨਾਂ ਦਾ ਸੰਸਕਾਰ ਹੋਇਆ ਸਤੰਬਰ 77 ਚ ਉਹਨਾਂ ਨੇ ਸੇਵਾ ਸੰਭਾਲੀ ਹੈ ਜੇ ਪਹਿਲੀ ਵਾਰ ਸੰਜਰਨੈਲ ਸੰਗੋਣੀ ਪਬਲਿਕ ਡੋਮੇਨ ਚ ਆਏ ਜਾ ਲੋਕਾਂ ਚ ਉਹਨਾਂ ਦਾ ਨਾਂ ਚੱਲਿਆ ਤਾਂ ਉਹ ਅੰਮ੍ਰਿਤਸਰ ਨਰਕਾਰੀ ਕਲੈਸ਼ ਮੇਲੇ ਚੱਲਿਆ ਸੀ ਵਿਸਾਖੀ ਤੋਂ ਕਰਦੇ ਤੇ ਇਹ ਬੀਬੀ ਕੰਗਨਾ ਰਣੌਤ ਕਹੀ ਜਾਂਦੀ ਹੈ ਜੀ ਐਮਰਜੈਂਸੀ ਮੇ ਉਹਨਾਂ ਦੀ ਬਾਤ ਹੋਈ ਹੈ ਐਮਰਜੈਂਸੀ ਵੇਲੇ ਤਾਂ ਉਹ ਇੱਕ ਟਕਸਾਲ ਦੇ ਸਧਾਰਨ ਸੇਵਾਦਾਰ ਵਾਂਗੂ ਉੱਥੇ ਸੇਵਾ ਕਰ ਰਹੇ ਸੀ ਦੂਸਰੀ ਗੱਲ ਈ ਕੰਗਨਾਰ ਨੌਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਰਾ ਦੇਸ਼ ਜ਼ਬਰ ਸਹਿਣ ਲੱਗ ਪਿਆ ਤੇ ਸ਼ਬਰ ਦੇ ਉਲਟ ਜੀ ਆਵਾਜ਼ ਚੁੱਕੀ ਦਾ ਅਕਾਲੀ ਦਲ ਨੇ ਚੁੱਕੀ ਨਹੀਂ ਜ਼ਿਕਰ ਕੀਤਾ ਹੁਣ ਅੱਜ ਅਫਸੋਸ ਇਹ ਹੈ ਕਿ ਇਨਸਾਫ ਦੇਣ ਦੀ ਥਾਂ ਢੰਗ ਘਟੇ ਜਾਂਦੇ ਆ ਕੱਲ ਬੰਬੇ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਸੈਂਸਰ ਬੋਰਡ ਨੂੰ 25 ਤਰੀਕ ਤੱਕ ਫੈਸਲਾ ਕਰਨਾ ਪਊਗਾ ਇਹ ਫਿਲਮ ਚੱਲਣ ਦੇਣੀ ਹੈ ਕਿ ਨਹੀਂ ਚੱਲਣ ਦੇਣੀ ਸੈਂਸਰ ਬੋਰਡ ਦੀ ਜ਼ਿੰਮੇਵਾਰੀ ਨਹੀਂ ਕਿ ਇਹ ਫਿਲਮ ਚੱਲਣ ਨਾਲ ਲਾਅ ਐਂਡ ਆਰਡਰ ਪੈਦਾ ਹੁੰਦੀ ਹੈ ਸਿਚੁਏਸ਼ਨ ਕਿ ਨਹੀਂ ਇਹ ਸਰਕਾਰਾਂ ਦਾ ਕੰਮ ਹੈ ਅਸੀਂ ਇਸ ਚੀਜ਼ ਤੇ ਵੀ ਵੱਖ ਵਿਊ ਰੱਖਦੇ ਜੇ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਫਾਂਸੀ ਨੂੰ ਉਮਰਕੈਦ ਤਬਦੀਲ ਕਰਨ ਲਈ ਸੁਪਰੀਮ ਕੋਰਟ ਦੇ ਕੇਸ ਜਾਂਦਾ ਹੈ ਸੁਪਰੀਮ ਕੋਰਟ ਬੰਬੇ ਹਾਈ ਕੋਰਟ ਨੇ 올ਡ ਫੈਸਲਾ ਦਿੰਦੀ ਹੈ ਸਭ ਤੋਂ ਉੱਚਤ ਅਦਾਲਤਾਂ ਸੁਪਰੀਮ ਕੋਰਟ ਦੇ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਕਹਿੰਦੀ ਹੈ ਕਿ ਜਦ ਤੁਸੀਂ ਮਾਹੌਲ ਸਮਝੋ ਸਖਾਵਾਂ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਉਥੇ ਬਹਾਨਾ ਹੀ ਲੈ ਲਿਆ ਨਾ ਕਿ ਜੇ ਰਾਜਵਾਨਾ ਸਾਹਿਬ ਨੂੰ ਛੱਡਾਂਗੇ ਤਾਂ ਪੰਜਾਬ 'ਚ ਅੱਗ ਲੱਗ ਜੂਗੀ ਉਹਨਾਂ ਨੇ ਕਿਹਾ ਜਦ ਤੁਸੀਂ ਮਾਹੌਲ ਸਖਾਵਾਂ ਸਮਝੋ ਉਸ ਵੇਲੇ ਤੁਸੀਂ ਇਹਨਾਂ ਦੀ ਇਹ ਪਟੀਸ਼ਨ ਵਿਚਾਰ ਲੈਣਾ ਤੇ ਬੰਬੇ ਹਾਈ ਕੋਰਟ ਕਹਿੰਦਾ ਹੈ ਕਿ ਤੁਸੀਂ ਲੌਂਡ ਆਰਡਰ ਨਹੀਂ ਦੇਖਣਾ ਪੰਜਾਬ ਹਰਿਆਣਾ ਹਾਈ ਕੋਰਟ 'ਚ ਮੈਟਰ ਉੱਠਿਆ ਇੱਥੇ ਅਸਿਸਟੈਂਟ ਸੋਲਿਸਟਰ ਜਰਨਲ ਨੇ ਵੀ ਤੇ ਐਡਵੋਕੇਟ ਜਰਨਲ ਪੰਜਾਬ ਨੇ ਵੀ ਅਦਾਲਤ ਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਇਸ ਤਰ੍ਹਾਂ ਦੀ ਇੱਥੇ ਭੂਮਿਕਾ ਨਹੀਂ ਆਉਣ ਦੇ ਮੈਂ ਜਿਹੜਾ ਕਿਸੇ ਕਮਿਊਨਿਟੀ ਨੂੰ ਝੋਟ ਪਚਾਵੇ ਲੈ ਦੇ ਕੇ ਇਹ ਇੱਕ ਪੋਲੀਟੀਕਲ ਡਰਾਮਾ ਕੀਤਾ ਜਾ ਰਿਹਾ ਤੇ ਇਹ ਜੇ ਕਹੋ ਕਿ ਇਹ ਹੈ ਦੇਖੋ ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲੀ ਚਿੱਠੀ ਲਿਖੀ 23 ਅਗਸਤ ਨੂੰ ਕਿ ਤੁਸੀਂ ਜਿਹੜੀ 6 9 ਨੂੰ ਸਤੰਬਰ ਨੂੰ ਰਿਲੀਜ਼ ਕਰਨ ਜਾ ਰਹੇ ਹੋ ਸਾਨੂੰ ਸਖਤ ਅਤਰਾਜ਼ ਆ ਦੋ ਚੀਜ਼ਾਂ ਤਾਂ ਅਸੀਂ ਟ੍ਰੇਲਰ 'ਚ ਦੇਖ ਲਈਆਂ। ਬਾਕੀ ਸਾਨੂੰ ਸਾਰੀ ਫਿਲਮ ਦਿਖਾਈ ਚੱਲੇ ਜਿਹੜੇ ਸੀਨ ਸਿੱਖਾਂ ਦੇ ਵਿਰੁੱਧ ਝੂਠੀਆਂ ਗੱਲਾਂ ਨੂੰ ਦਰਸਾਉਂਦੇ ਨੇ ਉਹਨਾਂ ਨੂੰ ਅਸੀਂ ਆਊਟ ਰਾਈਟਲੀ ਰਿਜੈਕਟ ਕਰਦੇ ਹਾਂ। ਕੋਸ਼ਿਸ਼ਾਂ ਵਿੱਚ ਬਹੁਤ ਆਮਾਨੇਮੀ ਚਿੱਠੀਆਂ ਲਿਖੀਆਂ। ਬੰਬੇ ਦੀ ਵੀ ਗਈ, ਇੱਥੋਂ ਵੀ ਗਈ, ਹੋਰ ਵੀ ਗਈ। ਚਲੋ ਫॉर ਵਨ ਰੀਜ਼ਨ অর ਦੀ ਅਦਰ ਸੈਂਸਰ ਬੋਰਡ ਨੇ ਰੋਕ ਲਿਆ। ਹੁਣ ਕੱਲ ਪਰਸੋ ਦਾ ਬੰਬੇ ਹਾਈ ਕੋਰਟ ਦੇ ਫੈਸਲੇ ਦਾ ਪ੍ਰਚਾਰੇ ਚੱਲ ਰਿਹਾ ਹੈ ਕਿ ਜੀ ਉਹਦੇ ਕੋਲ ਤਾਂ ਜੋ ਕੁਛ ਸੀ ਟੰਗਣਾ ਨਾ ਨੌਦ ਨੇ 200 ਕਰੋੜ ਆਪਣਾ ਲਾ ਕੇ ਤੇ ਫਿਲਮ ਚਲਾਈਏ ਖਰਚ ਤਾਂ ਇਹ ਚੱਲਣੀ ਚਾਹੀਦੀ ਕਿ ਉਹਨੂੰ ਅਧਿਕਾਰ ਹੈ 200 ਕਰੋੜ ਲਾ ਕੇ ਹਿੰਦੁਸਤਾਨ ਨੂੰ ਦੀ ਅਮਨ ਤੇ ਸ਼ਾਂਤੀ ਨੂੰ ਅਗਲਾ ਦੇ ਤੱਥਾਂ ਦੇ ਆਧਾਰ ਤੋਂ ਹੋਵੇ ਹਿਸਟਰੀ ਦੀ ਡਿਸਟੋਰਸ਼ਨ ਨਾ ਹੋਵੇ ਕਿਉਂਕਿ ਲੋਕ ਹੈ ਜਿਹੜੀ ਨਵੀਂ ਜਨਰੇਸ਼ਨ ਹੈ ਜਿਨ੍ਹਾਂ ਨੇ ਨਾ ਐਮਰਜੈਂਸੀ ਦੇਖੀ ਨਾ ਸੁਣੀ ਉਹ ਤਾਂ ਜਿਹੜੀ ਇਹ ਫਿਲਮ ਦੀਆਂ ਗੱਲਾਂ ਦੇਖਦੇ ਹੋ ਸੱਚ ਮੰਨ ਜਾਣਗੇ ਕੀ ਗੱਲ ਹੈ ਜਿਹੜੀ ਸਾਂਝਰਨੈਲ ਸਿੰਘ ਨੇ ਐਮਰਜੈਂਸੀ 'ਚ ਖਾਲਸਾ ਮੰਗਿਆ ਸਾਂਝਰਨੈਲ ਸਿੰਘ ਉਹ ਤੋਂ ਕਦੇ ਹੈ ਵੀ ਨਹੀਂ ਸੀ ਉਹ ਇਹ ਵੀ ਸਮਝਣਗੇ ਜਿਉਂਦੋਂ ਸਿੰਘਾਂ ਨੇ ਬੰਦੂਕਾਂ ਨਾਲ ਬੰਦੇ ਮਾਰਤੇ ਐਮਰਜੈਂਸੀ ਦੌਰਾਨ ਇਹ ਕੁਝ ਨਹੀਂ ਹੋਇਆ ਸੋ ਸਾਡੀ ਅੱਜ ਤੁਹਾਡੇ ਨੂੰ ਤੁਹਾਨੂੰ ਤਕਲੀਫ ਦੇਣ ਦੀ ਕੋਈ ਮਕਸਦ ਹੈ ਕਿ ਅਸੀਂ ਸੂਬਾ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਇਹ ਔਰ ਜ਼ੋਰ ਵਾਰਨਿੰਗ ਦਿੰਨੇ ਆ ਕਿ ਅੱਗ ਨਾਲ ਨਾ ਖੇਡੋ ਭਾਵਨਾਵਾਂ ਨਾਲ ਕਈ ਵਾਰ ਇਹ ਲੱਗਦਾ ਹੁੰਦਾ ਕਿ ਮਿੰਟਾਸ ਕਿਲਟਾ ਲਈ ਦਬਾ ਲੀਆਂ ਇਹਨਾਂ ਦੇ ਰਿਪੇਅਰ ਕੈਕਸ਼ਨਸ ਲੰਬੇ ਹੁੰਦੇ ਤੁਸੀਂ ਕਿਸੇ ਵੀ ਕਮਿਊਨਿਟੀ ਦੀਆਂ ਧਾਰਮਿਕ ਭਾਵਨਾਵਾਂਾਂ ਤੇ ਸੱਟ ਮਾਰੀ ਚੱਲੋ ਮਾਰੀ ਚੱਲੋ ਇੱਕ ਦਿਨ ਆ ਜਾਂਦਾ ਜਿੱਥੇ ਸਬਰ ਦਾ ਪਿਆਲਾ ਮੁੱਕ ਜਾਂਦਾ ਇਸ ਫਿਲਮ ਦਾ ਜਿਹੜਾ ਸੋਲੀਟਰੀ ਸੋਲੀਟਰੀ ਏਮ ਲੱਗਦਾ ਮੈਨੂੰ ਇਹਦੇ ਟ੍ਰੇਲਰ ਤੋਂ ਉਹ ਇਹ ਲੱਗਦਾ ਹੈ ਕਿ ਸਿੱਖਾਂ ਦੇ ਗੱਲਾਂ ਮੂੰਹ ਵਿੱਚ ਦੋ ਗੱਲਾਂ ਪਾਉਣੀਆਂ ਇੱਕ ਖਾਲਿਸਤਾਨ ਦੀ ਮੰਗ ਤੇ ਇੱਕ ਹੱਥ 'ਚ ਬੰਦੂਕ ਫੜਾਓ ਸਿੱਖ ਬੰਦੂਕ ਫੜਦਾ ਹੈ ਜ਼ੁਲਮ ਦੇ ਵਿਰੁੱਧ ਸਿੱਖ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਹੈ ਜਦ ਜ਼ਬਰ ਤੇ ਜ਼ੁਲਮ ਹੁੰਦਾ ਪਰ ਨਾਤਾ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਕਦੇ ਖਾਲਿਸਤਾਨ ਦੀ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਮੰਗ ਰਹੀ ਤੇ ਉਹ ਅੱਜ ਵੀ ਮੰਗ ਹੈ ਨੰਦਕੌਰ ਸਾਹਿਬ ਦਾ ਮਦਦ ਸੂਬਿਆਂ ਨੂੰ ਵਾਅਦਤ ਕਰ ਤੇ ਕਲਵੀ ਇਹ ਡਿਮਾਂਡ ਹੈ ਜਿਹੜਾ ਫੈਡਰਲ ਸਟਰਕਚਰ ਦੀ ਗੱਲ ਆ ਉਹਦੀ ਗੱਲ ਹੈ ਸੋ ਮੈਂ ਇਹ ਕੰਗਣਾ ਰਣੌਤ ਨੂੰ ਵੀ ਇਹ ਸਲਾਹ ਦਿੰਨਾ ਕਿ ਬੀਬਾ ਚੱਕਣ ਵਾਲੇ ਬਹੁਤ ਹੁੰਦੇ ਨੇ ਬਲਦੀਚ ਫੇਰ ਕਿਸੇ ਨੇ ਪਾਣੀ ਨਹੀਂ ਪਾਉਣ ਆਉਣਾ ਤੇਲ ਪਾਉਣ ਵਾਲੇ ਆਉਣਗੇ ਹਿਸਟਰੀ ਪੜ ਐਮਰਜੈਂਸੀ ਦੀ ਬੈਕਗਰਾਉਂਡ ਦੇਖ emergancy ਨੂੰ ਹਟਾਉਣ ਵਿੱਚ ਉਹ ਲੋਕਾਂ ਦੀ ਕੰਟਰੀਬਿਊਸ਼ਨ ਦੇਖ ਜੇ ਫਿਲਮ ਦਾ ਨਾਮ emergency ਰੱਖਣਾ ਤਾਂ emergency ਕਿਹੜੇ ਹਾਲਤਾਂ ਚ ਲੱਗੀ ਤੇ emergency ਦੇ ਵਿਰੁੱਧ ਕੀ ਨੇ ਸੰਘਰਸ਼ ਕੀਤਾ ਤੇ ਕਿਸ ਸੰਘਰਸ਼ ਦੇ ਨਤੀਜੇ ਨਾਲ ਇਹ ਖਤਮ ਹੋਈ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਸਾਹਮਣੇ ਕਰਨੀਆਂ ਪੈਣਗੀਆਂ ਜੇ ਨਾਲੀਏ ਸੀ ਸੈਂਸਰ ਬੋਰਡ ਨੂੰ ਕਹਿੰਦੇ ਆ ਇਸ ਸੈਂਸਰ ਬੋਰਡ ਵਾਲਿਓ ਤੁਹਾਨੂੰ ਵੀ ਬੇਨਤੀ ਕਰਦੇ ਆ ਉਹਨਾਂ ਨੂੰ ਇੱਕ ਸੈਪਰੇਟ ਚਿੱਠੀ ਵੀ ਲਿਖਣ ਲੱਗੇ ਆ ਅਕਾਲੀਦਾਲ ਵੱਲੋਂ ਕਿ ਪੂਰਨ ਤੌਰ ਤੇ ਫਿਲਮ ਦੇਖ ਕੇ ਕੀ ਕੋਈ ਵੀ ਪਾਰਟ ਫਿਲਮ ਵਿੱਚ ਸਿੱਖਾਂ ਨੂੰ ਟੈਰੋਰਿਸਟ ਦਿਖਾਉਣ ਦੀ ਗੱਲ ਕੀਤੀ ਜਾਂ ਸਿੱਖਾਂ ਨੂੰ ਵੱਖਵਾਦੀ ਦਿਖਾਉਣ ਦੀ ਗੱਲ ਕੀਤੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਰਲ ਕੇ ਉਸ ਚੀਜ਼ ਦਾ ਮੁਕਾਬਲਾ ਕਰੇਗੀ ਤੇ ਕਿਸੇ ਵੀ ਕੀਮਤ ਤੇ ਅਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪਰਵਾਹ ਨਹੀਂ ਕਰਾਂ। ਸੋ ਆਖਰ 'ਚ ਮੇਰੀ ਫੇਰ ਤੁਹਾਡੇ ذریعے ਰਹੀ। ਕੰਗਨਾਰ ਨੂੰ ਨੌਤ ਨੂੰ ਵੀ ਇਹ ਐਡਵਾਈਸ ਹੈ ਇਹ ਵੀਪਾ ਜਿਹੜੀ ਤੂੰ ਫਿਲਮ ਬਣਾਈ ਆਓ ਐਮਰਜੈਂਸੀ ਦਾ ਨਾਮ ਲਿਖ ਕੇ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਉਹਨਾਂ ਨੂੰ ਨੀਵਾ ਦਿਖਾਉਣ ਦੀ ਉਹਨਾਂ ਨੂੰ ਸੈਕੰਡ ਕਲਾਸ ਸਿਟੀਜ਼ਨ ਦਿਖਾਉਣ ਦੀ ਗੱਲ ਕੀਤੀ ਹੈ ਉਹ ਤੇਰੀ ਸੋਚ ਹੋ ਸਕਦੀ ਹੈ ਜਾਂ ਤੇਰੀ ਆਕਾ ਦੀ ਸੋਚ ਹੋ ਸਕਦੀ ਹੈ ਅਸਲੀਅਤ ਇਹਦੇ ਉਲਟ ਹੈ ਹਿਸਟਰੀ ਪੜ੍ਹ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ 2600 ਚੋਂ 2156 ਕੈਦੀ ਪੰਜਾਬ ਦੇ ਸੀ 127 फांसी ਚੜਨ ਵਾਲਿਆਂ ਚੋਂ 94 ਪੰਜਾਬ ਦੇ ਸੀ ਤੇ 6 ਸਿੱਖ ਸੀ। ਤੋਂ ਅਜੋਨਾਂ ਲੋਕਾਂ ਨੂੰ ਵੱਖਵਾਦੀ, ਖਾਲਸਤਾਨੀ, ਯਾਤਵਾਦੀ ਕਹਿ ਕੇ ਆਪਣੀਆਂ ਫਿਲਮਾਂ ਬਣਾਉਣਗੇ ਇਹ ਫਿਲਮਾਂ ਕਦੇ ਪ੍ਰਵਾਨ ਨਹੀਂ ਹੋਣਗੀਆਂ। ਸੋ ਸਾਡੀ ਉਮੀਦ ਹੈ ਕਿ ਸੈਂਸਰ ਬੋਰਡ ਤੇ ਮਿਨਿਸਟਰੀ ਆਫ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਤੁਰੰਤ ਕਾਰਵਾਈ ਕਰਕੇ ਕਿਸੇ ਵੀ ਹਾਲਤ ਵਿੱਚ ਸਾਰੀ ਪਿਕਚਰ ਸਿੱਖ ਲੀਡਰਸ਼ਿਪ ਨੂੰ ਕੌਨਫੀਡੈਂਸ ਲੈ ਬਿਨਾ ਕਿ ਇਹਦੇ ਵਿੱਚ ਐਂਟੀ ਸਿੱਖ ਸੈਂਟੀਮੈਂਟ ਨੂੰ ਆਡਟ ਕਰਨ ਵਾਲੀ ਗੱਲ ਨਹੀਂ ਤਾਂ ਰਿਲੀਜ਼ ਕਰਨ ਦੀ ਪਰਮਿਸ਼ਨ ਦੇਗੀ ਜੇ ਇਹਨਾਂ ਨੇ ਰੇਲੀ ਮੇਲੀ ਭੁਗਤ ਕਰਕੇ ਜਿਵੇਂ ਖਿਚੜੀ ਜੀ ਖੇਡਦੇ ਆ ਕਦੇ ਕਿਸੇ ਹਾਈ ਕੋਰਟ ਦੇ ਜਦ ਵੱਖ-ਵੱਖ ਹਾਈ ਕੋਰਟਾਂ 'ਚ ਕੇਸ ਜਾਂਦੇ ਆ ਸੁਪਰੀਮ ਕੋਰਟ ਉਸੇ ਵੇਲੇ ਸਾਰੇ ਹਾਈ ਕੋਰਟਾਂ ਨੂੰ ਕਹਿ ਦਿੰਦੀ ਆ ਕਿ ਕਿਸੇ ਨੇ ਨਹੀਂ ਫੈਸਲਾ ਸੁਣਾਉਣਾ ਅੱਜ ਇਹ ਕੇਸ ਬਰਾਲਿਆ ਪਰ ਇਹਦੇ ਸੁਪਰੀਮ ਕੋਰਟ ਨੇ ਵੀ ਬੁਲਾਇਆ ਹਰਿਆਣਾ 'ਚ ਵੀ ਪਟੀਸ਼ਨ ਚੱਲੀ ਮਹਾਰਾਸ਼ਟਰ 'ਚ ਵੀ ਚੱਲੀ ਜਾਦ ਦੂਸਰੇ ਕਿੱਸਾ ਚੱਲੀ ਸੀ ਤਾਂ ਉਹਨਾਂ ਨੇ ਕਹਿਤਾ ਸੀ ਕਿ ਕੋਈ ਹਾਈ ਸਟੇਟ ਹਾਈ ਕੋਰਟ ਐਂਟਰਟੇਨਿੰਗ ਕਰੂ ਸੁਪਰੀਮ ਕੋਰਟ ਦੇ ਨੋਟਿਸ ਲੈਂਦਾ ਜਾਵੇ। ਸੋ ਸਾਡੇ ਲਈ ਕਾਨੂੰਨ ਵੀ ਵੱਖ, ਸਾਡੇ ਲਈ ਸੋਚ ਵੀ ਵੱਖ, ਸਾਡੇ ਲਈ ਅਪਰੋਚ ਵੀ ਵੱਖ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਨੂੰ ਸ਼੍ਰੋਮਣੀ ਅਕਾਲੀ ਦਲ ਕਦੇ ਪਰਵਾਹ ਨਹੀਂ ਕਰੇ। ਸਰਦਾਰ ਸਾਹਿਬ? ਹਾਂਜੀ। ਇਹ ਵੀ ਵਿੱਚ ਤੁਸੀਂ ਸੈਸੀਡੂਇਟ ਪਾਰਟੀ ਦਾ ਹੱਥ ਹੈ। ਪਾਰਟੀ ਦਾ ਹੱਥ। ਨਹੀਂ ਮਤਲਬ ਤੁਸੀਂ ਕਿਹਦੇ ਨੌ ਲੌਂਗ ਤੋਂ ਵੱਧ ਲਾਤਾ ਤੁਸੀਂ ਹੁਣ ਜਿਹਨਾਂ ਦੇ ਘੋਡੇ ਤੇ ਚੜੀ ਫਿਰਦੀ ਆ ਹੋਰ ਕੌਣ ਹੁੰਦਾ? ਕੋ ਰਿਐਕਸ਼ਨ ਲਿਆ ਨਹੀਂ ਨਹੀਂ ਕੋਈ ਨਾ ਗੱਲ ਮੈਨੂੰ ਦੱਸੋ ਜੇ ਪਾਰਟੀ ਦੇ ਸੋਚ ਦੇ ਵਿਰੁੱਧ ਹੋ ਰਿਹਾ ਦੋ ਲੀਡਰ ਕਹਿ ਰਹੇ ਆ ਕਿ ਜੋ ਕਹਿ ਰਹੀ ਆ ਪਾਰਟੀ ਦੀ ਸੋਚ ਨਹੀਂ ਗਈ ਤੇ ਪਾਰਟੀ ਕਾਰਵਾਈ ਕਿਉਂ ਨਹੀਂ ਕਰਦੀ ਪਾਰਟੀ ਨੇ ਪਾਰਟੀ ਨੇ ਫਿਲਮ ਨਹੀਂ ਦੇਖੀ ਪਾਰਟੀ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਕਿ ਸੁਮਚਾ ਅਕਾਲੀ ਦਲ ਜੇਲਾ ਵਿੱਚ ਬੈਠਾ 19 ਮਹੀਨੇ ਐਮਰਜੈਂਸੀ ਵੇਲੇ ਉਹਨਾਂ ਦਾ ਜ਼ਿਕਰ ਤੱਕ ਵੀ ਨਾ ਫਿਲਮ 'ਚ ਹੋਵੇ ਤੇ ਸੰਜੇਰ ਨਾਇੰਗ ਨੂੰ ਉਹ ਤੇ ਕਿ ਹੀਰੋ ਨਹੀਂ ਐਂਟੀ ਨੈਸ਼ਨਲ ਲਿਖਾ ਕੇ ਪੇਸ਼ ਕਰਨਾ ਜਦਕਿ 1975 ਤੇ ਕਿਸੇ ਵੀ ਸੀਟ ਤੇ ਸੰ ਜਰਨਲ ਸਿੰਘ ਹੋਣੀ ਨਹੀਂ ਸੀਗੇ ਕਿਉਂਕਿ ਇਸ ਤੋਂ ਪਹਿਲਾਂ ਵੀ ਕੀ ਪਿੰਚਾ ਆ ਸਕਿਆ ਨਹੀਂ ਜਿਹਦੇ ਵਿੱਚ ਮੁਸਲਮਾਨਾਂ ਨੂੰ ਗਲਤ ਕੀਤਾ ਗਿਆ ਤੇ ਹੁਣ ਮਤਲਬ ਉਹ ਉੱਜੜ ਗੀਆਂ ਉਹਨਾਂ ਦਾ ਮਤਲਬ ਨਹੀਂ ਉਹਨਾਂ ਦੇ ਦੇਖੋ ਅਸੀਂ ਜਿੱਥੇ ਵੀ ਮਿਨੋਰਟੀਜ਼ ਨਾਲ ਟਕਾ ਹੁੰਦਾ ਉੱਥੇ ਅਸੀਂ ਨਾਲ ਖੜਦੇ ਆਂ ਪਰ ਜਿਹਦੇ ਸੱਟ ਵੱਜਦੀ ਹੈ ਪਹਿਲ ਤਾਂ ਉਹਨਾਂ ਨੂੰ ਕਰਨੀ ਪਊ ਨਾ ਜੀ ਮੁਸਲਮਾਨ ਲੜਾਈ ਲੜਾਂਗੇ ਅਸੀਂ ਖੜਾਂਗੇ ਨਾਲ ਪਰ ਅਸੀਂ ਹੁਣ ਇੰਨੇ ਵੀ ਹੈ ਨਹੀਂ ਕਿ ਹਰ ਦੀ ਲੜਾਈ ਆਪਣੇ ਗੱਲ ਪਾਈ ਚੱਲੀਏ ਅੱਜ ਦਾ ਜਿੱਡੇ ਸਾਡੇ ਤੇ ਹਮਲੇ ਹੋ ਰਹੇ ਆਰ ਪਾਸਿਓ ਅਸੀਂ ਤਾਂ ਆਪਣੇ ਆਪ ਨੂੰ ਅੱਜ ਬਚਾਉਣ ਤੇ ਲੱਗੇ ਹੋਏ ਆਂ ਇਹ ਮਤਲਬ ਜੀ ਜੇ ਕਿਤੇ ਉਹ ਹਾਈ ਕਮੰਡ ਵੱਲੋਂ ਕੋਈ ਕੰਡਿਸ਼ਨਮੈਂਟ ਦੀ ਹੈ ਜਾਂ ਅਬ ਜਮਦਿਲ ਪਿੱਛੇ ਲੱਗਦੀ ਦੂਸਰੀ ਦਾ ਮਤਲਬ ਦੇਖੋ ਮੈਂ ਤੁਹਾਨੂੰ ਸਾਰ ਗੁਰਦੇਵ ਸਿੰਘ ਜੀ ਇੱਕ ਗੱਲ ਗੱਲ ਦੱਸ ਦਿੰਦਾ ਸਮਾ ਲੱਗ ਜਾਂਦਾ ਦਾ ਭਾਵਨਾਵਾਂ ਦੱਬੀਆਂ ਨਹੀਂ ਜਾਂਦੀਆਂ ਹੁੰਦੀਆਂ ਇਹ ਜੇ ਇਹ ਸੋਚੀ ਹੋਈ ਬੈਠੇ ਆਕਾ ਕਿ ਇਹਨਾਂ ਨੂੰ ਇਸ ਦੇਸ਼ ਦੇ ਵਾਸੀ ਨਹੀਂ ਰਹਿਣ ਦੇਣਾ ਤਾਂ ਉਹਨਾਂ ਦੀ ਮਰਜ਼ੀ ਹੈ ਭਾਈ ਸਾਨੂੰ ਤਾਂ ਅੱਜ ਤੱਕ ਅਦਾਲਤਾਂ ਤੋਂ ਵੀ ਇਨਸਾਫ ਨਹੀਂ ਮਿਲਿਆ ਸੱਚੇ ਆ ਸਰਦਾਰ ਕੇਰ ਸਿੰਘ ਦੀ ਮਰਸੀ ਪਟੀਸ਼ਨ 7 ਦਿਨ ਚ ਡਿਸਾਈਡ ਹੋ ਕੇ ਫਾਂਸੀ ਲੱਗ ਗਿਆ ਸੀ ਇੰਦਰਾ ਗਾਂਧੀ ਮੈਟਰ ਕੇ 7 ਦਿਨ ਚ ਮਰਸੀ ਪਟੀਸ਼ਨ ਵੀ ਡਿਸਾਈਡ ਹੋ ਗਈ ਭਾਈ ਬਲਵੰਤ ਸਿੰਘ ਰਾਜਵਾਨੇ ਵਾਲੇ ਵੀ 12 ਸਾਲ ਚ ਡਿਸਾਈਡ ਨਹੀਂ ਹੋਈ ਦੱਸੜ ਦਾ ਸਹੀ ਨਾ ਕਿ ਇਹ ਕਾਨੂੰਨ ਕੀ ਨੇ ਕਿ ਤੁਸੀਂ ਇਹਦੇ ਬਾਰੇ ਕਿਸੇ ਨੂੰ ਮਿਲੋਗੇ ਵੀ ਹੁਣ ਆਪਣੀ ਕਵਰਟ ਨਹੀਂ ਜਾ ਅਸੀਂ ਜਾ ਮਿਲਣਾ ਤਾਂ ਤਾਂ ਗੱਲ ਸੁਣੋ ਸੁੱਤੇ ਨੂੰ ਜਗਾਣਾ ਹੁੰਦਾ ਜਾਗੇ ਨੂੰ ਕੀ ਜਗਾਣਾ ਨਹੀਂ ਚਿੱਠੀ ਪਾਰਟੀ ਵੱਲੋਂ ਅੱਜ ਹੀ ਪਾ ਰਿਆ ਮਨਿਸਟਰ ਨੂੰ ਵੀ ਇਹਨਾਂ ਨੂੰ ਵੀ ਆ ਮੀਡੀਆ ਸਭ ਤੋਂ ਵੱਧ ਹੁੰਦਾ ਉਹਨਾਂ ਨੇ ਵੀ ਮੀਡੀਆ ਨਾਲ ਹੀ ਦੱਸਿਆ ਜਾਗੇ ਭੀਖ ਮੰਗਣੀ ਹੈ ਅਕਾਂ ਲਈ ਲੜਾਂਗੇ ਮੰਗਣ ਨਹੀਂ ਕਹਦੇ ਜਾਣਾ ਕੁਝ ਨਾ ਮੰਗਿਆ ਮਿਰਦਾ ਇਹਨਾਂ ਦਾ ਪ੍ਰੋਗਰਾਮ ਲਿਖਿਆ ਵੀ ਜੈਸਤ ਨੂੰ ਕਿਉਂ ਨਹੀਂ ਕੀਤਾ ਕਿੱਥੀ ਕੀਤਾ ਜਾਊਗਾ ਨਾ ਪ੍ਰਚਾਰ ਚੱਲ ਜਾ ਮਰਨਾ ਤੇ ਆਉਂਦੇ ਨਹੀਂ ਮਰਨਾ ਅਸੀਂ ਕਿਉਂ ਮਰਨਾਗੇ ਅਸੀਂ ਉਹ ਯਾਰ ਦੱਸੋ ਤੇ ਜੈਸੀ ਭਾਈ ਅਸੀਂ ਮਰਨ ਵਰਤ ਮੈਂ ਮਰਨ ਵਰਤ ਦਾ ਮੈਂ ਇੱਕ ਦੱਸਾਂ ਨਾ ਜੀ ਕਹੇ ਮੈਂ ਸਰ ਸਾਹਿਬ ਵੀ ਕਹਿੰਦਾ ਦੱਸਾਂ ਚਲੋ ਲੀਡਰ ਰੱਖਦੇ ਨੇ ਮੈਂ ਕਿਸੇ ਦਾ ਕਿਸੇ ਦਾ ਵਿਰੋਧ ਨਹੀਂ ਕਿਸੇ ਦਾ ਵਿਰੋਧ ਨਹੀਂ ਕਿਸੇ ਦਾ ਵਿਰੋਧ ਨਹੀਂ ਕਰਦਾ ਅੰਨ ਛੋਟ ਕਰੇ ਪਖੰਡ ਨਾ ਹੋ ਸੁਹਾਗ ਨਾ ਰੰਗ ਕੁਰਬਾਨੀ ਵਰਤ ਦੇ ਹੱਕ ਜੀ ਨਹੀਂ ਆਜਾ ਇਹ ਚਲੋ ਰੱਖ ਲਿਓ ਉਸ ਵੇਲੇ ਦੀ ਲੀਡ ਜਿਹੜੀ ਵੇਚਦੇ ਬਾ ਇਹ ਪਾਰਟੀ ਫੈਸਲਾ ਕਰੂਗੀ ਜੇ ਪੰਜਾਬ ਦੇ ਅੰਲੀਡ ਹੁੰਦੀ ਹੈ ਦੂਣਿਆਂ ਦੇ ਵਿੱਚ ਲੱਗਣ ਦੋਗੇ ਜੰਨਾ ਜੰਨਾ ਕੇ ਸ਼ਰੋਮਣੀ ਅਕਾਲੀ ਦਲ ਇਹਨੂੰ ਜਿਹੜੀ ਪਿਕਚਰ ਦਿਖਾ ਕੇ ਐ ਦੇਖੋ ਦੋ ਗੱਲਾਂ ਨੇ ਇਹਦੇ ਮੈਂ ਜੜੀਆਂ ਫੇਰ ਦਹਰੋਣਾ ਫੇਰ ਦਹਰੋਣਾ ਪਹਿਲੀ ਸਿੱਖਾਂ ਨੂੰ ਬਦਨਾਮ ਕਰ ਲਈ ਹੈ ਬਤਨਾਂ ਮੇਸਟਰਾਂ ਕੀ ਨੌਜਵਾਨਾਂ ਦੇ ਹੱਥੇ ਬਿੰਦੂਕਾ ਫੜਾ ਕੇ ਗੋਲੀਆਂ ਚਲਾਉਂਦੇ ਵਿਖਾ ਕੇ ਤੇ ਸੰਜ ਜਮੈਲ ਸਿੰਘ ਉਹਨਾਂ ਦੇ ਮੂੰਹੋਂ ਖਾਲਿਸਤਾਨ ਕਹਾ ਕੇ ਦੂਸਰਾ ਜਿਹੜਾ ਵੱਡਾ ਇਹਦੇ ਵਿੱਚ ਗੱਲ ਹੈ ਹਿਸਟਰੀ ਨੂੰ ਡਿਸਟੋਰਟ ਕਰ ਰਿਹਾ ਹੈ ਹਿਸਟਰੀ ਨੂੰ ਜਿਹੜੇ ਬੰਦੇ ਇਸ ਫਿਲਮ ਨੂੰ ਦੇਖਣਗੇ ਅੱਜ ਫਿਲਮਾਂ ਦਾ ਜ਼ਮਾਨਾ ਹੈਗਾ ਜਿਹੜੀ ਇਹ ਜਨਰੇਸ਼ਨ ਆ ਉਹਨਾਂ ਨੇ ਕਿਹਾ ਕੰਗਣਾ ਰਨੌਤ ਦੇ ਜਿਹਾ ਦਿਖਾਇਆ ਕੀ ਜਦ ਐਮਰਜੈਂਸੀ ਲੱਗੀ ਤਾਂ ਸਿੱਖ ਤਾਂ ਸੌਂ ਹੀ ਗਏ ਜਦ ਕੇ ਮੋਰਚਾ ਕੱਲਾ ਦੇ ਕੱਲਾ ਕਾਲਾਕੀ ਦਾਲ ਨੇ ਲਾਇਆ ਸੀ ਦੂਸਰੇ ਲੀਡਰਸ਼ਿਪ ਨੂੰ ਅਰੈਸਟ ਕੀਤਾ ਸੀ ਅਸੀਂ ਵਲੈਂਟਾਈਨ ਲਈ ਕੀਤਾ ਸੀ 25 ਜੂਨ 1975 ਨੂੰ ਐਮਰਜੈਂਸੀ ਲੱਗੀ ਐ ਤੇ 7 ਜੁਲਾਈ ਨੂੰ ਪਹਿਲਾ ਜੱਥਾ ਕਾਲੀ ਦਲ ਦਾ ਗਿਆ ਸਾਨੂੰ 12 ਦਿਨ ਕਿਸੇ ਨੇ ਹੱਥ ਨਹੀਂ ਲਾਇਆ ਖੁੱਲੇ ਫਿਰਦੇ ਸੀ ਉਹਨਾਂ ਨੂੰ ਘਰਾਂੋਂ ਸੁਤੇ ਆ ਪਿਆ ਨੂੰ ਚੱਕ ਲਿਆ ਸੀ ਸਾਨੂੰ ਬੀਬੀ ਇੰਦਰਾ ਕਹਿੰਦੀ ਸੀ ਪੰਜਾਬ 'ਚ ਰਾਜ ਕਰ ਲਓ ਦਿੱਲੀ 'ਚ ਮੈਨੂੰ ਕਰਨ ਦਿਓ ਸਮਝੌਤਾ ਕਰ ਲਓ ਫੋਰ 올 ਟਾਈਮਸ ਟੂ ਕੰਮ ਪਾਵਰ ਨੂੰ ਲੱਤ ਮਾਰੀ ਸੀ ਸਦਾਤ ਨਾਲ ਖੜੇ ਸੀ ਕਿ ਲੋਕਾਂ ਦੇ ਹੱਕਾਂ ਤੇ ਡਾਕੇ ਨਹੀਂ ਪੈਣ ਦਿਆਂਗੇ ਅੱਜ ਵੀ ਉੱਥੇ ਹੀ ਖੜੇ ਆ ਸਾ ਮੇਨਰ ਤਰੀਕੇ ਬਦਲ ਜਾਂਦੇ ਹੁੰਦੇ ਆ ਪ੍ਰੋਟੈਸਟ ਦੇ ਕਿਉਂਕਿ ਕੋਈ ਬੈਨੋ ਚੇਜ ਕਰੀਏ ਗੱਲ ਕਹਿਣ ਨੂੰ ਹੁਣ ਉਹ ਲੋਕ ਕੁਰਬਾਨੀ ਵਾਲੇ ਜਿਹੜੇ ਜੇਲਾ ਚ ਜਾਣ ਉਹ ਘਟ ਗਏ ਹੁਣ ਡਿਫਰੈਂਟ ਰੂਪ ਦੇ ਪ੍ਰੋਟੈਸਟ ਆ ਪਰ ਹੋਣਗੇ ਮੈਸੇਜ ਆਊਗਾ ਸਰ ਤੁਸੀਂ ਪੈਸੇ ਦਾ ਜ਼ਿਕਰ ਕੀਤਾ ਕਿ ਕਹਿੰਦੇ ਕਿ ਪੈਸੇ ਲੱਗੇ ਰਾਤ ਇੱਕ ਚੈਨਲ ਤੇ ਇਹ ਵੀ ਕਿਹਾ ਗਿਆ ਨਾ ਜੀ ਇੱਕ ਬੰਦੇ ਵੱਲੋਂ ਕਿ ਉਹਨੇ ਜੀ 200 ਕਰੋੜ ਖਰਚਦਾ 200 ਕਰੋੜ ਆਖੇ ਵੱਲੋਂ ਥੀਲੀ ਫੜਾ ਦਿਓ ਕਿ ਹਿੰਦੁਸਤਾਨ ਨੂੰ ਖੂਕ ਤੇ ਦੇ ਦੋਗੇ ਇਹ ਗਰਮਿੰਦਰ ਸਾਹਿਬ ਜਿਹੜਾ ਤੁਹਾਡਾ ਵਿਆਹ ਚੱਕਿਆ ਦੇਰ ਜਾਣ ਦੀ ਜਿਹੜੀ ਨੌਬਤ ਨੂੰ ਦੇਰ ਜਾਣ ਤੋਂ ਲੋਕ ਤੇ ਆਮੀ ਕੈਨੇਡਾ ਦੇ ਡਰਦੇ ਮਾਰੇ ਮੈਂ ਸਾਫ਼ ਕਹਿੰਦਾ ਮੀ ਡੇਟ ਕਿ ਮੇਰਾ ਪਾਸਪੋਰਟ ਕੱਟਿਆ ਜਾਊ ਤੂੰ ਵੀ ਨਹੀਂ ਜਾਣ ਨੂੰ ਤਿਆਰ ਅੱਗੇ ਪੱਤਰਕਾਰ ਵੀ ਜਾਂਦੇ ਸੀ ਇਹ ਅੱਗੇ ਗੁਲਦੀਪ ਨੇ ਤੁਹਾਡੇ ਗੁਲਦੀਪ ਨੇ ਬਲ ਬਰਵਾਇਆ ਇਸ ਵੀ ਜਿਹੜੀ ਗੱਤੀ ਜਾਂ ਅੰਦਰ ਟਿਕਟ ਮਿਲੇਗੀ ਉਹ ਪੁਰਾਣੀ ਗੱਲ ਹੈ ਮੈਂ ਤੋ ਮੇਰੀ ਗੱਲ ਸੁਣ ਲੈ ਕਾਕਾ ਤੈਨੂੰ ਮੈਂ ਦੱਸ ਦਿੰਦਾ ਜੇ ਸਮਾਂ ਆਇਆ ਜੇ ਤੁਹਾਡੇ ਚ ਕੁਰਬਾਨੀ ਆ ਗਈ ਕਿ ਜੇ ਹੁਣ ਤੁਸੀਂ ਮੈਂ ਜੇ ਲਾ ਦਿੰਦੇ ਮਾਨ ਵਾਲੀ ਗੱਲ ਫੇਰ ਤਾਂ ਤੂੰ ਕਹਿੰਦਾ ਵੀ ਚੰਗਾ ਰਹਿਦਾ ਸੀ ਤੁਸੀਂ ਤਾਂ ਆਪ ਡਰਨ ਵਾਲੇ ਹੋ ਕਿਸੇ ਨੇ ਮਾਂ ਡਿੱਗੇ ਦੀ ਖਬਰ ਨਹੀਂ ਲਾਈ ਦੱਸੋ ਇਹਦਾ ਬਿਕਰ ਸਿੰਘ ਮਜੀਠੀਆ ਨੇ ਕਿਰਪਾ ਕਰਤੀ ਦੱਸਦਾ ਨਹੀਂ ਤਾਂ ਗੱਲ ਹੀ ਲੋਕੀ ਵੀ ਸੀਗੀ ਸਾਰੇ ਅਖਬਾਰ ਚੁੱਪ ਕਰ ਗਏ ਇਹ ਤਾਂ ਤਗੜੇ ਹੋ ਪਹਿਲਾਂ ਤੁਸੀਂ ਅਸੀਂ ਨਾਲ ਹੀ ਤਗੜੇ ਆ ਸਾਡੇ ਕੋਟ ਪਈ ਜਲੇ ਤੁਸੀਂ ਅਖਬਾਰਾਂ ਚ ਵੀ ਨਾ ਦੇਖੋ ਫਿਰ ਕੀ ਫਾਇਦੀ ਤੇ ਖਾਦੀ ਤੇ ਸਰ ਵੱਡੇ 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 ਪੈਣ ਦੇ ਚਲੋ ਮਿਹਰਬਾਨੀ